ਕੌਮ ਦੇ ਮਹਾਨ ਜਰਨੈਲ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਸੋ ਸ਼ਹੀਦੀ ਸਮਾਗਮ ਚੱਲ ਰਹੇ ਹਨ। ਸੋ ਅੱਜ ਸਮਾਗਮਾਂ ਦਾ ਦੂਜਾ ਦਿਨ ਹੈ, ਅੱਜ ਦੂਜਾ ਦੀਵਾਨ ਹੈ। ਸੰਗਤਾਂ ਬੜੀ ਸ਼ਰਧਾ ਦੇ ਨਾਲ ਪਹੁੰਚ ਰਹੀਆਂ ਨੇ। ਕਿੰਨੀ ਭੀੜ ਹੈ ਸੰਗਤਾਂ ਦੀ। ਸੋ ਪਵਿੱਤਰ ਬਾਰਾਦਰੀ ਹੈ ਜਥੇਦਾਰ ਅਕਾਲੀ ਫੂਲਾ ਸਿੰਘ ਦੀ। ਪੁਰਾਤਨ ਪੁਰਾਤਨ ਇਹ ਜਗ੍ਹਾ ਹੈ ਜਿੱਥੇ ਜਥੇਦਾਰ ਅਕਾਲੀ ਫੂਲਾ ਸਿੰਘ ਰਹਿੰਦੇ ਸਨ। ਇੱਧਰ ਬੋਹੜ ਦਾ ਦਰਖਤ ਹੈ। ਆਹ ਦੇਖੋ, ਇੱਧਰ ਬੋਹੜ ਹੈ ਪੁਰਾਣਾ, ਇਹ ਪੁਰਾਤਨ ਬੋਹੜ ਆ। ਪਿਛਲੇ ਪਾਸੇ ਖੂਹ ਹੈ ਇੱਕ ਬਾਬਾ ਜੀ ਦਾ। ਆਹ ਜੀ ਖੂਹ ਦਿਖਾ। ਬਾਬਾ ਜੀ ਦਾ ਪੁਰਾਤਨ ਖੂਹ ਹੈ, ਜਿੱਥੇ ਬਾਬਾ ਜੀ ਪਾਣੀ ਪੀਂਦੇ ਸਨ ਆਹ ਖੂਹ ਚੋਂ। ਸੋ ਅੱਜ ਦੂਜਾ ਦੀਵਾਨ ਹੈ ਸਮਾਗਮਾਂ ਦਾ। ਸੰਤ ਮਹਾਂਪੁਰਸ਼ ਸਰਦਾਰ ਸੰਤ ਗੁਰਜੰਟ ਸਿੰਘ ਜੀ ਮੰਡਵੀ ਵਾਲੇ ਅੱਜ ਕੀਰਤਨ ਕਰਨਗੇ, ਦੀਵਾਨ ਸਜਾਉਣਗੇ। ਸੰਗਤਾਂ ਬੜੀ ਸ਼ਰਧਾ ਦੇ ਨਾਲ ਪਹੁੰਚੀਆਂ ਨੇ। ਜਥੇਦਾਰ ਅਕਾਲੀ ਫੂਲਾ ਸਿੰਘ ਮਹਾਨ ਯੋਧੇ ਸਨ। ਜਿਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਦੇ ਵਿੱਚ ਰਾਜ ਸੀ, ਉਸ ਸਮੇਂ ਜਥੇਦਾਰ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਸਨ। ਸੋ ਉਹਨਾਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਗਾਉਣ ਵਾਲੀ ਦਾ, ਮੋਰਾਂ ਦਾ ਨਾਚ ਦੇਖਿਆ ਸੀ, ਤਾਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਕੋਰੜਿਆਂ ਦੀ ਸਜ਼ਾ ਦਿੱਤੀ ਸੀ। ਸੋ ਮਹਾਰਾਜਾ ਰਣਜੀਤ ਸਿੰਘ ਨੇ ਮਨਜ਼ੂਰ ਕਰ ਲਈ ਸੀ ਕੋਰੜਿਆਂ ਦੀ ਸਜ਼ਾ। ਉਸ ਤੋਂ ਬਾਅਦ ਜੋ ਸੋਨਾ ਸ੍ਰੀ ਹਰਿਮੰਦਰ ਸਾਹਿਬ ਤੇ ਲੱਗਿਆ ਹੋਇਆ ਹੈ, ਪਹਿਲੀ ਵਾਰ ਸੋਨਾ ਲੱਗਿਆ ਸੀ, ਇਹ ਸੇਵਾ ਸਾਰੀ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਸੀ। ਜਥੇਦਾਰ ਅਕਾਲੀ ਫੂਲਾ ਸਿੰਘ ਦੇ ਕਹਿਣ ਤੇ ਕੀਤੀ ਸੀ। ਜਦੋਂ ਮੁਲਤਾਨ ਦੀ ਜੰਗ ਲੜੀ ਸੀ ਜਥੇਦਾਰ ਅਕਾਲੀ ਫੂਲਾ ਸਿੰਘ ਨੇ, ਜਥੇਦਾਰ ਅਕਾਲੀ ਫੂਲਾ ਸਿੰਘ ਨੇ ਮੁਲਤਾਨ ਦੀ ਜੰਗ ਜਿੱਤੀ ਸੀ, ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਸੇਵਾ ਕੀਤੀ ਸੀ। ਸੋ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਕਹਿਣ ਤੇ ਸੋਨੇ ਦੀ ਸੇਵਾ ਹਰਿਮੰਦਰ ਸਾਹਿਬ ਤੇ ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਸੀ। ਉਸ ਤੋਂ ਬਾਅਦ ਜਦੋਂ ਜਥੇਦਾਰ ਅਕਾਲੀ ਫੂਲਾ ਸਿੰਘ ਨੌਸ਼ਹਿਰੇ ਜੰਗ ਵਾਸਤੇ ਲੜਨ ਵਾਸਤੇ ਤਿਆਰੀ ਕੀਤੀ, ਅਰਦਾਸ ਕੀਤੀ ਗਈ ਤੇ ਚਾਲੇ ਪਾਉਣ ਲੱਗੇ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਵਾਜ਼ ਮਾਰੀ, "ਜਥੇਦਾਰ ਜੀ ਰੁਕੋ, ਅਜੇ ਆਪਣੇ ਤੋਪਖਾਨੇ ਪਿੱਛੇ ਆਉਣ ਵਾਲੇ ਨੇ, ਉਸ ਤੋਂ ਬਾਅਦ ਲੜਾਈ ਵਾਸਤੇ ਚੱਲਾਂਗੇ।" ਜਥੇਦਾਰ ਅਕਾਲੀ ਫੂਲਾ ਸਿੰਘ ਨੇ ਕਿਹਾ ਕਿ ਪਹਿਲਾਂ ਦੱਸਣਾ ਸੀ, ਮੈਂ ਅਰਦਾਸ ਕਰ ਲਈ, ਹੁਣ ਗੁਰੂ ਮਹਾਰਾਜ ਦੀ ਅਰਦਾਸ ਕਰ ਲਈ, ਹੁਣ ਮੈਂ ਅਰਦਾਸ ਕਰਕੇ ਸਿੰਘ ਪੁੱਠਾ ਨਹੀਂ ਮੁੜਿਆ ਕਰਦੇ, ਅਸੀਂ ਹੁਣ ਚਾਲੇ ਪਾ ਰਹੇ ਹਾਂ। ਤੈਨੂੰ ਤੇਰੇ ਤੋਪਖਾਨੇ ਤੇ ਮਾਣ ਹੋਵੇਗਾ, ਮੈਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਰਦਾਸ ਤੇ ਮਾਣ ਹੈ। ਸੋ ਉਹਨਾਂ ਨੇ ਚਾਲੇ ਪਾ ਦਿੱਤੇ ਲੜਾਈ ਵਾਸਤੇ ਤੇ ਨੌਸ਼ਹਿਰੇ ਦੀ ਜੰਗ ਵਿੱਚ ਘਮਸਾਨ ਦਾ ਯੁੱਧ ਹੋਇਆ।
ਉੱਥੇ ਜਥੇਦਾਰ ਅਕਾਲੀ ਫੂਲਾ ਸਿੰਘ ਜੰਗ ਜਿੱਤ ਲਈ। ਜਥੇਦਾਰ ਅਕਾਲੀ ਫੂਲਾ ਸਿੰਘ ਸ਼ਹੀਦ ਹੋ ਗਏ। ਤੇ ਜਥੇਦਾਰ ਅਕਾਲੀ ਫੂਲਾ ਸਿੰਘ ਸ਼ਹੀਦ ਹੋਏ, ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਸਾਡਾ ਯੋਧਾ ਜਥੇਦਾਰ ਅਕਾਲੀ ਫੂਲਾ ਸਿੰਘ ਸ਼ਹੀਦ ਹੋ ਚੁੱਕੇ ਹਨ। ਤਾਂ ਉਹਨਾਂ ਨੇ ਧਾਹਾਂ ਮਾਰ ਕੇ ਰੋਇਆ ਮਹਾਰਾਜਾ ਰਣਜੀਤ ਸਿੰਘ, ਕਹਿੰਦੇ ਮੇਰੀ ਅੱਜ ਇੱਕ ਬਾਂਹ ਚਲੀ ਗਈ ਹੈ, ਮੇਰੀ ਖੱਬੀ ਬਾਂਹ ਚਲੀ ਗਈ ਹੈ, ਜਥੇਦਾਰ ਅਕਾਲੀ ਫੂਲਾ ਸਿੰਘ ਸ਼ਹੀਦ ਹੋ ਗਏ ਨੇ। ਸੋ ਇਹ ਮਹਾਨ ਯੋਧੇ, ਇਹਨਾਂ ਦਾ ਜਨਮ 1761 ਈਸਵੀ ਨੂੰ ਸਰਦਾਰ ਈਸਰ ਸਿੰਘ ਸ਼ਹੀਦੀ ਦਿਹਾੜਾ 14 ਮਾਰਚ ਨੂੰ 1823 ਈਸਵੀ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਇਹਨਾਂ ਦੀ ਸ਼ਹੀਦੀ 1823 ਈਸਵੀ ਨੂੰ ਹੋਈ ਸੀ, 14 ਮਾਰਚ। ਸੋ ਸਰਬੱਤ ਸੰਗਤਾਂ ਪਵਿੱਤਰ ਬਾਰਾਦਰੀ ਦੇ ਵਿੱਚ ਮੱਥਾ ਟੇਕ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ। ਸੰਗਤਾਂ ਬੜੀਆਂ ਉਤਾਵਲੀਆਂ ਨੇ। ਆਹ ਭੌਰਾ ਸਾਹਿਬ ਹੈ, ਭੌਰਾ ਸਾਹਿਬ ਉਹਦਾ ਮਹਾਰਾਜ ਜਥੇਦਾਰ ਅਕਾਲੀ ਫੂਲਾ ਸਿੰਘ ਦਾ। ਜਥੇਦਾਰ ਅਕਾਲੀ ਫੂਲਾ ਸਿੰਘ ਦਾ ਭੌਰਾ ਸਾਹਿਬ, ਇਹ ਦਰਸ਼ਨ ਕਰੋ ਜੀ। ਸੰਗਤਾਂ ਮੱਥਾ ਟੇਕ ਰਹੀਆਂ ਨੇ ਤੇ ਸੰਗਤਾਂ ਮੱਥਾ ਟੇਕ ਰਹੀਆਂ ਨੇ ਤੇ ਵਾਹਿਗੁਰੂ ਨਾਮ ਜਪ ਰਹੀਆਂ ਨੇ। ਨਿੱਜੀ ਸਥਾਨ ਹੈ ਬਾਬਾ ਜੀ ਦਾ ਇੱਥੇ, ਇਹ ਮੰਜਾ ਸਾਹਿਬ ਬਾਬਾ ਜੀ ਦਾ ਨਿੱਜੀ ਸਥਾਨ। ਸੰਗਤਾਂ ਮੱਥਾ ਟੇਕ ਰਹੀਆਂ ਨੇ। ਆ ਬਾਬਾ ਜੀ ਜੁੱਤੇ ਨੇ, ਆ ਬਾਬਾ ਜੀ ਦੇ ਜੁੱਤੇ, ਪੁਰਾਤਨ ਜੁੱਤੇ। ਇੱਥੇ ਬਾਬਾ ਜੀ ਦਾ ਜਨਮ ਸਥਾਨ ਹੈ। ਦੇਲਾ ਸਿੰਘਾਂ ਬਾਬੇ ਦਾ ਬੈੱਡ ਹੈ ਆਰਾਮ ਕਰਨ ਵਾਸਤੇ, ਨਿੱਜੀ ਸਥਾਨ। ਸੰਗਤਾਂ ਨਾਮ ਜਪ ਰਹੀਆਂ ਨੇ। ਸਮਾਗਮ ਦਾ ਦੂਜਾ ਦੀਵਾਨ ਹੈ ਤੇ ਸੰਗਤਾਂ ਪਹੁੰਚ ਰਹੀਆਂ ਨੇ ਦੂਰੋਂ ਨੇੜੋਂ, ਬੜੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ। ਸੋ ਇਹ ਸਮਾਗਮ ਆਹ ਤਸਵੀਰ ਅਕਾਲੀ ਫੂਲਾ ਸਿੰਘ ਦੀ ਘੋੜੇ ਤੇ ਦੇਖ ਸਕਦੇ ਹੋ। ਤਸਵੀਰ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਜਨਮ 14 ਜਨਵਰੀ 1761 ਨੂੰ ਪਿਤਾ ਈਸ਼ਰ ਸਿੰਘ ਦੇ ਘਰ ਮਾਤਾ ਹਰਕੌਰ ਦੀ ਕੁੱਖੋਂ ਹੋਇਆ, ਪਿੰਡ ਦੇਹਲਾ ਸੀਹਾਂ ਵਿਖੇ। ਸੋ ਤਸਵੀਰ ਘੋੜੇ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਤਸਵੀਰ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੈ ਖੇਤ। ਅਣਖੀਲੇ ਜਰਨੈਲ, ਅਕਾਲ ਤਖਤ ਦੇ ਜਥੇਦਾਰ, ਜਥੇਦਾਰ ਅਕਾਲੀ ਫੂਲਾ ਸਿੰਘ, ਜਿਹਨਾਂ ਸ਼ਹੀਦੀ ਦਿਹਾੜਾ ਸਮਾਗਮ ਚੱਲ ਰਹੇ ਨੇ। ਅੱਜ ਦੂਜਾ ਦੀਵਾਨ ਹੈ ਸਮਾਗਮਾਂ ਦਾ। ਹਾਂ, ਫੋਟੋ ਲਾ ਮਾਰ ਕੇ। ਫਿਰ ਜੈਕਾਰਾ ਲਾ ਇੱਕ ਜੈਕਾਰਾ। ਆ ਬੀਬੀਆਂ ਸਾਡੇ ਮਾਤਾਵਾਂ ਲੰਗਰ ਪਕਾ ਰਹੀਆਂ ਨੇ, ਲੰਗਰ ਦੀ ਸੇਵਾ ਕਰ ਰਹੀਆਂ ਨੇ। ਆ ਦੇਖੋ ਕਿੰਨੀ ਭੀੜ ਹੈ ਲੰਗਰ 'ਚ। ਆ ਦੇਖੋ ਬੀਬੀਆਂ, ਸਾਡੇ ਮਾਤਾਵਾਂ, ਧੀਆਂ ਭੈਣਾਂ ਲੰਗਰ ਦੀ ਸੇਵਾ ਕਰ ਰਹੀਆਂ ਨੇ ਬੜੀ ਸ਼ਰਧਾ ਦੇ ਨਾਲ, ਬੜਾ ਉਤਸ਼ਾਹ ਹੈ ਇੱਥੇ, ਬਹੁਤ ਸੇਵਾ ਕਰਦੇ ਨੇ ਦੂਰ ਨੇੜੇ ਸੰਗਤਾਂ ਆ ਕੇ, ਬੜੀ ਸ਼ਰਧਾ ਬੀਬੀਆਂ ਨੂੰ। ਹਜ਼ਰਤ।
ਭਗਤ ਧਰੂ ਜੀ ਕੋ ਫਿਰ ਦੀਦਾਰ ਹੋਇਆ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ, ਪਾਛੋ ਲਾਗੈ ਹਰ ਫਿਰੈ, ਕਹਿਤ ਕਬੀਰ। ਜਿਵੇਂ ਮਾਂ ਆਪਣੇ ਪੁੱਤ ਨੂੰ ਪ੍ਰੇਮ ਕਰਦੀ ਹੈ, ਪਿਤਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ, ਨਿਰੰਕਾਰ ਐਦਾਂ ਆਪਣੇ ਭਗਤਾਂ ਦੇ ਨਾਲ ਪ੍ਰੇਮ ਰੱਖਦੇ ਆ। ਆਦਿ ਜੁਗਾਦਿ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕੇ ਰੱਖੇ ਰਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ।